ਅੱਜ ਇੱਕ ਹੋਰ ਬਲਵੰਤ ਗਾਰਗੀ ਦੀ ਕਹਾਣੀ ਦੇਗਚੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਆਡੀਓ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਕਹਾਣੀ ਦੇਗਚੀ। ਨਿੱਕੇ ਜਿਹੇ ਕਮਰੇ ਵਿੱਚ ਅਸੀਂ ਦੋ ਛੜੇ ਰਹਿੰਦੇ ਸਾਂ। ਦੋਵੇਂ ਬੇਕਾਰ, ਦੋਵੇਂ ਘੋਲੀ, ਦੋਵੇਂ ਸ਼ਾਇਰ। ਦੋਹਾਂ ਦੀ ਕੋਈ ਕੁੜੀ ਵਾਕਿਫ ਨਹੀਂ ਸੀ, ਜਿਸ ਲਈ ਅਕਸਰ ਕਲਪਨਾ ਦੇ ਸੰਸਾਰ ਵਿੱਚ ਹੀ ਅਸੀਂ ਸੋਹਣੀਆਂ ਕੁੜੀਆਂ ਨਾਲ ਇਸ਼ਕ ਕਰਦੇ। ਅਸੀਂ ਦਿਨ ਚੜ੍ਹੇ ਆਰਾਮ ਨਾਲ ਉੱਠਦੇ, ਹੌਲੀ-ਹੌਲੀ ਚਾਹ ਬਣਾਉਂਦੇ, ਅਖਬਾਰ ਪੜ੍ਹਦੇ ਤੇ ਫਿਰ ਉਸ ਸਫ਼ੇ ਨੂੰ ਤਿੰਨ ਵਾਰ ਘੋਖਦੇ ਜਿਸ ਉੱਤੇ ਸ਼ਾਦੀਆਂ ਤੇ ਨੌਕਰੀਆਂ ਦੇ ਇਸ਼ਤਿਹਾਰ ਹੁੰਦੇ। ਮੇਰਾ ਸਾਥੀ ਦਵਿੰਦਰ ਸਿੰਘ ਜੋਸ਼ ਮੋਚਨੇ ਨਾਲ ਦਾੜ੍ਹੀ ਦੇ ਵਾਲ ਪੁੱਟਦਾ ਹੋਇਆ ਬੋਲਦਾ, ਲੈ ਬਈ, ਇਹ ਕੁੜੀ ਤੇਰੇ ਕੰਮ ਦੀ ਹੈ। ਉਮਰ ਤੀਹ ਸਾਲ ਹੈ, ਬੀ ਏ ਬੀ ਟੀ ਪਾਸ, ਸਰਕਾਰੀ ਸਕੂਲ ਵਿੱਚ ਪੱਕੀ ਨੌਕਰੀ, ਬਾਪ ਰਿਟਾਇਰਡ ਸਿਵਲ ਸਰਜਨ ਆ। ਓਏ ਕੋਈ ਸ਼ਕਲ ਸੂਰਤ ਦੀ ਗੱਲ ਵੀ ਕਰ, ਕੋਈ ਮੋਟੀਆਂ ਐਨਕਾਂ ਵਾਲੀ ਫੰਡਰ ਮਾਸਟਰਾਣੀ ਹੋਊਗੀ। ਛੱਡ ਇਸ ਨੂੰ, ਅਗਲਾ ਇਸ਼ਤਿਹਾਰ ਪੜ੍ਹ। ਲੈ ਸੁਣ। ਲੰਮੀ ਸੋਹਣੀ ਕੁੜੀ, ਗੋਰਾ ਰੰਗ, ਤਿੱਖੇ ਨੈਣ ਨਕਸ਼, ਬੀ ਏ ਪਾਸ, ਉਮਰ ਵੀਹ ਸਾਲ, ਸਿਤਾਰ ਵਜਾਉਣ ਦੀ ਸ਼ੌਕੀਨ, ਵਰ ਦੀ ਲੋੜ ਹੈ ਜਿਸ ਦੀ ਆਮਦਨ ਘੱਟ ਤੋਂ ਘੱਟ ਇੱਕ ਹਜ਼ਾਰ ਰੁਪਈਆ ਮਹੀਨਾ ਹੋਵੇ। ਇਹ ਤਾਂ ਸਾਲੀ ਕਿਸੇ ਠੇਕੇਦਾਰ ਨਾਲ ਵਿਆਹ ਕਰੂਗੀ, ਇਸ ਨੂੰ ਚੰਗੇ ਵਰ ਦੀ ਨਹੀਂ, ਚੰਗੇ ਰੁਪਈਏ ਦੀ ਲੋੜ ਹੈ। ਅੱਗੇ ਪੜ੍ਹ। ਅਸੀਂ ਵਾਰੀ-ਵਾਰੀ ਸਭ ਕੁੜੀਆਂ ਨੂੰ ਰੱਦ ਕਰ ਦਿੰਦੇ। ਫਿਰ ਨੌਕਰੀਆਂ ਵਾਲਾ ਕਾਲਮ ਪੜ੍ਹਦੇ, ਇਸ ਵਿੱਚ ਵੀ ਇੰਜੀਨੀਅਰਾਂ ਤੇ ਅਕਾਊਂਟੈਂਟਾਂ ਦੀ ਲੋੜ ਹੁੰਦੀ। ਕਦੇ ਕੋਈ ਅਜਿਹਾ ਇਸ਼ਤਿਹਾਰ ਨਹੀਂ ਸੀ ਪੜ੍ਹਿਆ ਜਿਸ ਵਿੱਚ ਸ਼ਾਇਰ ਦੀ ਲੋੜ ਹੋਵੇ। ਫਿਰ ਅਸੀਂ ਦਿੱਲੀ ਵਿੱਚ ਹੋਈਆਂ ਚੋਰੀਆਂ ਤੇ ਉਧਾਲਿਆਂ ਦੀਆਂ ਖ਼ਬਰਾਂ ਪੜ੍ਹਦੇ। ਗਿਆਰਾਂ ਵੱਜਦੇ ਨੂੰ ਦੋਵੇਂ ਦਾੜ੍ਹੀਆਂ ਚੜ੍ਹਾ ਕੇ ਤੇ ਬੂਟ ਲਿਸ਼ਕਾ ਕੇ ਪਟੇਲ ਨਗਰ ਤੋਂ ਕਨਾਟ ਪਲੇਸ ਵੱਲ ਨਿਕਲ ਤੁਰਦੇ। ਸ਼ਾਮ ਨੂੰ ਥੱਕੇ ਟੁੱਟੇ ਘਰ ਆਉਂਦੇ ਤਾਂ ਇੱਕ ਦੂਜੇ ਨੂੰ ਮਿਲ ਕੇ ਬੜੇ ਖੁਸ਼ ਹੁੰਦੇ। ਅਸਾਂ ਦੋਹਾਂ ਨੇ ਆਪਣੇ ਆਪਣੇ ਕੰਮ ਵੰਡੇ ਹੋਏ ਸਨ। ਸਵੇਰੇ ਦੁੱਧ ਮੈਂ ਲਿਆਉਣਾ, ਅੱਗ ਉਹ ਬਾਲਦਾ, ਪਿਆਲੇ ਮੈਂ ਧੋਂਦਾ, ਚਾਹ ਉਹ ਬਣਾਉਂਦਾ, ਆਟਾ ਮੈਂ ਗੁੰਨ੍ਹਦਾ, ਰੋਟੀ ਉਹ ਪਕਾਉਂਦਾ। ਪਰ ਭਾਂਡੇ ਮਾਂਜਣ ਤੋਂ ਅਸੀਂ ਦੋਵੇਂ ਟਲਦੇ ਸਾਂ। ਰੋਜ਼ ਇਹੋ ਸੋਚਦੇ ਕਿ ਜਿਸ ਦਿਨ ਸਾਡੇ ਵਿੱਚੋਂ ਕਿਸੇ ਨੂੰ ਨੌਕਰੀ ਮਿਲ ਗਈ, ਉਸ ਦਿਨ ਭਾਂਡੇ ਮਾਂਜਣ ਵਾਲੀ ਮਾਈ ਰੱਖ ਲਵਾਂਗੇ। ਇਸ ਲਈ ਭਾਂਡੇ ਅਕਸਰ ਉਸੇ ਤਰ੍ਹਾਂ ਹੀ ਪਏ ਰਹਿੰਦੇ ਸੀਗੇ। ਜਿਸ ਬਰਤਨ ਦੀ ਲੋੜ ਹੁੰਦੀ, ਉਸ ਨੂੰ ਤੁਰੰਤ ਮਾਂਜ ਕੇ ਧੋ ਕੇ ਵਰਤ ਲੈਂਦੇ ਤੇ ਫਿਰ ਉਸੇ ਤਰ੍ਹਾਂ ਸੁੱਟ ਦਿੰਦੇ। ਪੰਜੀ ਸੱਤੀ ਦਿਨੀਂ ਸਭਨਾਂ ਭਾਂਡਿਆਂ ਦੇ ਮਾਂਜਣ ਦੀ ਵਾਰੀ ਆ ਜਾਂਦੀ ਸੀ, ਪਰ ਮੋਟੇ ਥੱਲੇ ਵਾਲੀ ਭਰਤ ਦੀ ਦੇਗਚੀ ਦੀ, ਜਿਸ ਵਿੱਚ ਚਾਹ ਬਣਾਉਂਦੇ ਸਾਂ, ਕਈ ਵਾਰੀ ਕਦੇ ਵੀ ਵਾਰੀ ਨਾ ਆਉਂਦੀ। ਇਹ ਦੇਗਚੀ ਮੈਂ ਆਪਣੇ ਪਿੰਡੋਂ ਲੈ ਕੇ ਆਇਆ ਸਾਂ, ਜੋ ਮੇਰੀ ਨਾਨੀ ਨੂੰ ਦਾਜ ਵਿੱਚ ਮਿਲੀ ਸੀਗੀ ਤੇ ਉਸ ਨੇ ਅੱਗੇ ਆਪਣੀ ਧੀ ਨੂੰ ਮੇਰੇ ਸ਼ੂਸ਼ਕ ਵਿੱਚ ਦੇਸੀ ਘਿਓ ਨਾਲ ਭਰ ਕੇ ਦਿੱਤਾ ਸੀਗਾ। ਪਿੰਡ ਦੇ ਦੁੱਧ ਮੱਖਣਾ ਦਾ ਪਲਿਆ ਜਦੋਂ ਮੈਂ ਪੰਜਾਬੀ ਕਵਿਤਾ ਲਿਖਣ ਲੱਗਾ ਤਾਂ ਚਾਹ ਪੀਣੀ ਸ਼ੁਰੂ ਕਰ ਦਿੱਤੀ। ਕਈ ਸਾਲਾਂ ਤੋਂ ਮੈਂ ਪਿੰਡੋਂ ਆਪਣੀ ਕਿਸਮਤ ਅਜ਼ਮਾਈ ਕਰਨ ਲਈ ਦਿੱਲੀ ਆਇਆ ਹੋਇਆ ਸਾਂ ਅਤੇ ਇਸੇ ਦੇਗਚੀ ਵਿੱਚ ਚਾਹ ਬਣਾ ਕੇ ਪੀਂਦਾ ਰਿਹਾ ਸਾਂ।
ਇਸ ਦੇਗਚੀ ਵਿੱਚੋਂ ਚਾਹ ਦੀ ਧੁਆਂਖੀ ਕੁੜੱਤਣ ਦੀ ਬੋ ਆਉਂਦੀ, ਜੋ ਮੈਨੂੰ ਬਹੁਤ ਚੰਗੀ ਲੱਗਦੀ, ਜਿਸ ਦੇ ਬਾਹਰ ਕਿੰਗਰੀਲੀ ਕਾਲਖ ਜੰਮੀ ਹੋਈ ਸੀਗੀ। ਅਸੀਂ ਸੋਚਦੇ ਕਿ ਜੇ ਪਿਛਲੇ ਸੱਠ ਸਾਲਾਂ ਵਿੱਚ ਇਸ ਦੇਗਚੀ ਦਾ ਕੁਝ ਨਹੀਂ ਵਿਗੜਿਆ ਤਾਂ ਹੁਣ ਕੀ ਖ਼ਰਾਬ ਹੋ ਜਾਣਾ ਹੈ। ਸਾਡੀ ਲਾਪਰਵਾਹੀ ਕਰਕੇ ਇਸ ਦੇ ਨਿੱਗਰ ਸਰੀਰ ਉੱਤੇ ਕਲੱਤਣ ਵੱਟਿਆ ਕੋਝਾ ਜੋਬਨ ਆ ਗਿਆ ਸੀਗਾ, ਜਿਸ ਦੇ ਅਸੀਂ ਆਦੀ ਹੋ ਗਏ ਸਾਂ। ਇੱਕ ਦਿਨ ਸਾਡਾ ਇੱਕ ਮਿੱਤਰ ਅਵਤਾਰ ਜ਼ੀਰਵੀ ਬੰਬਈ ਤੋਂ ਸਾਨੂੰ ਮਿਲਣ ਆਇਆ। ਉਸ ਨੇ ਫ਼ਿਲਮਾਂ ਵਿੱਚ ਕਈ ਗੀਤ ਲਿਖੇ ਸਨ ਤੇ ਇੱਕ ਦੋ ਕਰਾਰੇ ਇਸ਼ਕ ਵੀ ਕੀਤੇ ਸਨ। ਉਸ ਦੀ ਰੇਸ਼ਮੀ ਕਮੀਜ਼ ਦੀ ਜੇਬ ਵਿੱਚ ਸੌ-ਸੌ ਦੇ ਨੋਟ ਸਨ। ਉਸ ਨੇ ਕਨਾਟ ਪਲੇਸ ਵਿੱਚੋਂ ਪੇਸਟਰੀਆਂ ਤੇ ਕੇਕ ਖਰੀਦੇ ਅਤੇ ਟੈਕਸੀ ਵਿੱਚ ਬੈਠ ਕੇ ਸਾਨੂੰ ਮਿਲਣ ਆਇਆ। ਅਸੀਂ ਉਸ ਨੂੰ ਜੱਫੀਆਂ ਪਾ ਕੇ ਮਿਲੇ ਤੇ ਝੱਟ ਚਾਹ ਪੀਣ ਲਈ ਆਖਿਆ। ਸਾਡੇ ਨਿੱਕੇ ਕਮਰੇ ਦੇ ਬਾਹਰ ਵਿਹੜਾ ਤੇ ਰਸੋਈ ਸੀਗੀ। ਮੈਂ ਚੁੱਲ੍ਹੇ ਉੱਤੇ ਦੇਗਚੀ ਵਿੱਚ ਪਾਣੀ ਉਬਲਣਾ ਰੱਖ ਦਿੱਤਾ। ਅਵਤਾਰ ਨੇ ਰਸੋਈ ਵਿੱਚ ਖਿੰਡੇ ਭਾਂਡੇ ਤੇ ਪਲੇਟਾਂ ਤੇ ਫਿਰ ਧੁਆਂਖੀ ਹੋਈ ਦੇਗਚੀ ਦੇਖੀ ਤੇ ਬੋਲਿਆ, "ਓਏ ਕੰਜਰੋ, ਦੇਗਚੀ ਇੰਨੀ ਗੰਦੀ ਕਿਉਂ ਰੱਖੀ ਹੋਈ ਐ?" ਮੈਂ ਆਖਿਆ, "ਬੰਬਈ ਜਾ ਕੇ ਤੂੰ ਕੁਝ ਜ਼ਿਆਦਾ ਹੀ ਸ਼ੌਕੀਨ ਹੋ ਗਿਆ ਏਂ। ਦੇਗਚੀ ਜਿੰਨੀ ਪੁਰਾਣੀ, ਉਤਨੀ ਚਾਹ ਸਵਾਦ ਆ।" ਅਵਤਾਰ ਬੋਲਿਆ, "ਮੈਂ ਨਹੀਂ ਪੀਵਾਂਗਾ ਇਸ ਵਿੱਚ ਚਾਹ।" ਮੈਂ ਇਹ ਦਿਖਾਉਣ ਲਈ ਕਿ ਬੰਬਈ ਜਾ ਕੇ ਉਹ ਬਦਲਿਆ ਨਹੀਂ ਸੀਗਾ, ਉਸ ਨੇ ਆਪਣੀ ਰੇਸ਼ਮੀ ਕਮੀਜ਼ ਦੀਆਂ ਬਾਹਾਂ ਚੜ੍ਹਾਈਆਂ ਤੇ ਬਦੋ-ਬਦੀ ਦੇਗਚੀ ਨੂੰ ਚੁੱਲ੍ਹੇ ਉੱਤੋਂ ਲਾਹ ਕੇ ਪਾਣੀ ਡੋਲ੍ਹਣ ਲੱਗਾ। ਮੈਂ ਉਸ ਦਾ ਹੱਥ ਫੜ ਲਿਆ ਤੇ ਆਖਿਆ, "ਕਿਉਂ ਬਣੀ ਬਣਾਈ ਚਾਹ ਦਾ ਨਾਸ ਮਾਰਨ ਲੱਗਿਆ ਆਂ? ਬਿਹਾਰ ਵਿੱਚ ਕਾਲ ਪਿਆ ਹੋਇਆ ਆ, ਬੰਗਾਲ ਵਿੱਚ ਬਲਵੇ ਹੋ ਗਏ ਨੇ ਤੇ ਤੂੰ ਕੌਮ ਦਾ ਨੁਕਸਾਨ ਕਰਨ ਲੱਗਿਆ ਹੋਇਆਂ। ਇਹ ਬੰਬਈ ਦੇ ਇਰਾਨੀ ਹੋਟਲ ਦੀ ਚਾਹ ਤੋਂ ਤਾਂ ਸੌ ਦਰਜੇ ਚੰਗੀ ਐ।" ਮੈਂ ਫਿਰ ਉਸੇ ਤਰ੍ਹਾਂ ਉਬਲਦੀ ਦੇਗਚੀ ਨੂੰ ਚੁੱਲ੍ਹੇ ਉੱਤੇ ਰੱਖ ਦਿੱਤਾ। ਅਵਤਾਰ ਦੇ ਜਾਣ ਪਿੱਛੋਂ ਦੇਗਚੀ ਦੀ ਉਹੀ ਹਾਲਤ ਰਹੀ ਤੇ ਸਾਡੀ ਉਸ ਤੋਂ ਵੀ ਖਸਤਾ। ਬੇਰੁਜ਼ਗਾਰੀ ਤੋਂ ਤੰਗ ਆ ਕੇ ਦਵਿੰਦਰ ਸਿੰਘ ਜੋਸ਼ ਨੇ ਅੰਗਰੇਜ਼ੀ ਦਾ ਟਾਈਪ ਸਿੱਖ ਲਿਆ ਤੇ ਉਸ ਨੂੰ ਇੱਕ ਵਕੀਲ ਨੇ ਸ਼ਾਮ ਵੇਲੇ ਚਾਰ ਘੰਟੇ ਰੋਜ਼ਾਨਾ ਕੰਮ ਕਰਨ ਵਾਸਤੇ ਰੱਖ ਲਿਆ ਸੀਗਾ। ਇਤਨੇ ਵਿੱਚ ਮੈਨੂੰ ਵੀ ਨੌਕਰੀ ਮਿਲ ਗਈ। ਸਾਬਣ ਬਣਾਉਣ ਵਾਲੇ ਇੱਕ ਕਾਰਖਾਨੇ ਵਿੱਚ ਕਲਰਕ ਦੀ ਥਾਂ ਖਾਲੀ ਸੀਗੀ। ਮੈਂ ਉੱਥੇ ਭਰਤੀ ਹੋ ਗਿਆ। ਕਾਰਖਾਨੇ ਦੇ ਸੇਲਜ਼ ਡਿਪਾਰਟਮੈਂਟ ਵਿੱਚ ਬਹੁਤ ਸਾਰੀਆਂ ਕੁੜੀਆਂ ਵੀ ਕੰਮ ਕਰਦੀਆਂ ਸਨ। ਗੋਦਾਮ ਵਿੱਚੋਂ, ਸਾਡੇ ਕਮਰੇ ਵਿੱਚੋਂ ਤੇ ਕੱਪੜਿਆਂ ਵਿੱਚੋਂ ਸਾਬਣ ਦੀ ਤਿਲਕੁਣੀ ਜਿਹੀ ਮਹਿਕ ਆਉਂਦੀ ਸੀਗੀ, ਜਿਸ ਤੋਂ ਅਸੀਂ ਸਾਰੇ ਨਫ਼ਰਤ ਕਰਦੇ ਸਾਂ। ਅੱਧੀ ਛੁੱਟੀ ਵੇਲੇ ਮੈਂ ਛੋਲੇ ਕੁਲਚੇ ਖਾਂਦਾ ਤਾਂ ਇਹਨਾਂ ਵਿੱਚੋਂ ਵੀ ਸਾਬਣ ਦੀ ਮੈਲ ਕੱਢੂ ਖੁਸ਼ਬੂ ਆਉਂਦੀ ਸੀਗੀ। ਮੂੰਹ ਵਿੱਚ ਛੋਲਿਆਂ ਦੇ ਨਾਲ-ਨਾਲ ਝੱਗ ਦਾ ਸਵਾਦ ਵੀ ਆਉਂਦਾ ਸੀਗਾ। ਅੱਠ ਘੰਟੇ ਕੰਮ ਕਰਨ ਪਿੱਛੋਂ ਜਦੋਂ ਮੈਂ ਘਰ ਪਰਤਦਾ ਤਾਂ ਚਾਹ ਦਾ ਆਨੰਦ ਦੁੱਗਣਾ ਹੁੰਦਾ। ਤਨਖ਼ਾਹ ਬਹੁਤੀ ਨਹੀਂ ਸੀਗੀ। ਪਿਛਲੇ ਕੁਝ ਮਹੀਨੇ ਤਾਂ ਨੁੱਕੜ ਵਾਲੇ ਹੱਟ ਬਾਣੀਏ ਦਾ ਇਤਿਹਾਸ ਹੀ ਦਾ ਹਿਸਾਬ ਹੀ ਚੁਕਾਉਂਦੇ ਰਹੇ ਸੀਗੇ। ਭਾਂਡੇ ਮਾਂਜਣ ਵਾਲੀ ਮਾਈ ਰੱਖਣ ਦੀ ਨੌਬਤ ਹੀ ਨਾ ਆਈ। ਸਗੋਂ ਦੇਗਚੀ ਦੀ ਧੁਆਂਖੀ ਹੋਈ ਕੁੜੱਤਣ ਭਰੀ ਮਹਿਕ ਦੇ ਅਸੀਂ ਇਤਨੇ ਆਦੀ ਹੋ ਗਏ ਸਾਂ ਕਿ ਇਸੇ ਕਿਸੇ ਥਾਂ ਹੋਰ ਜਾ ਕੇ ਚਾਹ ਦਾ ਸਵਾਦ ਹੀ ਨਹੀਂ ਸੀ ਲੱਗਦੀ। ਮੇਰੇ ਦਫ਼ਤਰ ਵਿੱਚ ਬੜੀ ਚੁਲਬੁਲੀ ਜਿਹੀ ਕੁੜੀ ਸੀਗੀ। ਰੰਗ ਸਾਂਵਲਾ, ਅੱਖਾਂ ਮੋਟੀਆਂ ਤੇ ਸ਼ਰਾਰਤੀ ਗਦਰ ਜਿਸਮ। ਉਸ ਦਾ ਨਾਂ ਲੀਲਾ ਸੀਗਾ। ਉਹ ਸਾਰੇ ਕਲਰਕਾਂ ਨਾਲ ਟਿੱਚਰਾਂ ਕਰਦੀ, ਹਰ ਇੱਕ ਨੂੰ ਮਜ਼ਾਕ ਨਾਲ "ਪਾਪਾ ਜੀ" ਆਖਦੀ। ਬੁੱਢੇ ਸੁਕੜੂ ਖ਼ਜ਼ਾਨਚੀ ਤੋਂ ਜਦੋਂ ਮਹੀਨੇ ਦੀ ਤਨਖ਼ਾਹ ਲੈਣ ਜਾਂਦੀ ਤਾਂ ਉਸ ਨੂੰ ਵੀ ਮਸਕਰੀ ਕਰਨੋਂ ਨਹੀਂ ਸੀ ਟਲਦੀ ਗੀ। ਇੱਕ ਵਾਰ ਤਨਖ਼ਾਹ ਲੈਂਦੇ ਹੋਏ ਉਸ ਨੇ ਇੱਕ ਨਵਾਂ ਪੈਸਾ ਬੁੱਢੇ ਖ਼ਜ਼ਾਨਚੀ ਦੇ ਗੰਜੇ ਸਿਰ ਉੱਤੇ ਵਾਰ ਕੇ ਉਸ ਦੀ ਝੋਲੀ ਵਿੱਚ ਸੁੱਟ ਦਿੱਤਾ ਤੇ ਬੋਲੀ, "ਪਾਪਾ ਜੀ, ਇਸ ਰਕਮ ਦਾ ਖ਼ਾਲਿਸ ਦੇਸੀ ਘਿਓ ਲੈ ਕੇ ਖਾ ਲੈਣਾ, ਸਿਹਤ ਬਣ ਜਾਵੇਗੀ। ਸਾਰੇ ਕਲਰਕ ਤੇ ਕੁੜੀਆਂ ਹੱਸਣ ਲੱਗੇ। ਮੈਂ ਲੀਲਾ ਨੂੰ ਕਈ ਹਫ਼ਤੇ ਤਾੜਦਾ ਰਿਹਾ ਕਿ ਇਸ ਨਾਲ ਕਿਸ ਤਰ੍ਹਾਂ ਦੋਸਤੀ ਪੱਕੀ ਕੀਤੀ ਜਾਵੇ। ਇੱਕ ਦਿਨ ਦਫ਼ਤਰ ਦੀ ਛੁੱਟੀ ਤੋਂ ਕੁਝ ਮਿੰਟ ਪਹਿਲਾਂ ਹੀ ਮੈਂ ਬਾਹਰ ਨਿਕਲ ਆਇਆ ਤੇ ਇੱਕ ਚੰਗੇ ਜਿਹੇ ਸਕੂਟਰ ਰਿਕਸ਼ਾ ਵਾਲੇ ਨੂੰ ਹਾਕ ਮਾਰ ਕੇ ਰੋਕ ਲਿਆ। ਉਸ ਨੇ ਸਕੂਟਰ ਮੋੜਿਆ ਤੇ ਮੈਂ ਉਸ ਨੂੰ ਪਟੇਲ ਨਗਰ ਚੱਲਣ ਲਈ ਆਖਿਆ। ਦੋ ਚਾਰ ਮਿੰਟ ਮੈਂ ਉਸ ਦਾ ਮੀਟਰ ਠੀਕ ਕਰਵਾਉਣ ਤੇ ਸਿਗਰਟ ਖਰੀਦਣ ਵਿੱਚ ਲਗਾ ਦਿੱਤੇ। ਇਹ ਸਾਰਾ ਕੁਝ ਮੈਂ ਇਸ ਚਲਾਕੀ ਨਾਲ ਵਿਉਂਤਿਆ ਸੀਗਾ ਕਿ ਜਦੋਂ ਲੀਲਾ ਬੱਸ ਫੜਨ ਲਈ ਇੱਥੋਂ ਦੀ ਲੰਘੇ ਤਾਂ ਮੈਂ ਸਹਿਜ ਸੁਭਾਅ ਹੀ ਉਸ ਨੂੰ ਮਿਲ ਪਵਾਂ। ਮੈਂ ਸਕੂਟਰ ਵਿੱਚ ਬੈਠਣ ਲੱਗਾ ਤਾਂ ਲੀਲਾ ਅੱਖਾਂ ਮਟਕਾਉਂਦੀ ਕੋਲੋਂ ਦੀ ਲੰਘੀ। ਬਣਾਵਟੀ ਹੈਰਾਨੀ ਨਾਲ ਮੈਂ ਪੁੱਛਿਆ, "ਇਤਨੀ ਤੇਜ਼-ਤੇਜ਼ ਕਿੱਧਰ ਜਾ ਰਹੀ ਏਂ?" "ਬੱਸ ਫੜਨੀ ਏ," ਉਹ ਬੋਲੀ। "ਕਿੱਥੋਂ ਲਈ?" "ਦੇਵਨਗਰ ਲਈ, ਘਰ ਜਾਣਾ ਹੈ।" ਮੈਂ ਆਖਿਆ, "ਮੈਂ ਪਟੇਲ ਨਗਰ ਜਾ ਰਿਹਾ ਹਾਂ, ਰਸਤੇ ਵਿੱਚ ਲਾਹ ਦਿਆਂਗਾ, ਆ ਬੈਠ ਜਾ।" ਉਸ ਨੇ ਬੱਸਾਂ ਦੇ ਸਟੈਂਡ ਵੱਲ ਨਜ਼ਰ ਮਾਰੀ, ਜਿੱਥੇ ਮੁਸਾਫ਼ਰਾਂ ਦੀ ਲੰਬੀ ਕਤਾਰ ਲੱਗੀ ਹੋਈ ਸੀ। ਰਤਾ ਕੁ ਸੋਚ ਕੇ ਉਹ ਬੋਲੀ, "ਚੰਗਾ।" ਉਹ ਸਕੂਟਰ ਵਿੱਚ ਮੇਰੇ ਨਾਲ ਬੈਠ ਗਈ ਸੀਗੀ। ਸਕੂਟਰ ਦਿੱਲੀ ਦੀਆਂ ਖਸਤਾ ਸੜਕਾਂ ਉੱਤੇ ਉਛਲਦਾ ਹੋਇਆ ਜਾ ਰਿਹਾ ਸੀ ਤੇ ਘੜੀ-ਮੁੜੀ ਮੇਰਾ ਮੋਢਾ ਤੇ ਪੱਟ ਲੀਲਾ ਨਾਲ ਲੱਗਦਾ ਸੀਗਾ। ਮੇਰੇ ਸਰੀਰ ਵਿੱਚ ਸੁਰਸੁਰੀ ਦੌੜਨ ਲੱਗੀ ਸੀ। ਥੋੜ੍ਹੀ ਜਿਹੀ ਗੱਲਬਾਤ ਪਿੱਛੋਂ ਮੈਂ ਉਸ ਨੂੰ ਆਖਿਆ, "ਆਪਾਂ ਦੋਵੇਂ ਇਕੱਠੇ ਕੰਮ ਕਰਦੇ ਹਾਂ, ਪਰ ਕਦੀ ਰਲ ਕੇ ਚਾਹ ਵੀ ਨਹੀਂ ਪੀਤੀ। ਅੱਜ ਤੂੰ ਇੰਨੀ ਛੇਤੀ ਘਰ ਪਹੁੰਚ ਕੇ ਕੀ ਕਰਨਾ ਏ? ਚੱਲ ਮੇਰੇ ਨਾਲ, ਮੇਰੇ ਵੱਲ ਚੱਲੀਏ, ਉੱਥੇ ਚਾਹ ਪੀਵਾਂਗੇ, ਨਾਲੇ ਮੇਰਾ ਘਰ ਦੇਖ ਲਵੀਂ।" ਉਸ ਨੇ ਦੋ ਵਾਰ ਨਾਂਹ ਨੂੰ ਨੁੱਕਰ ਕੀਤੀ ਤੇ ਆਖ਼ਰ ਮੰਨ ਗਈ। ਉਸ ਵੇਲੇ ਸਕੂਟਰ ਸੜਕ ਦੇ ਇੱਕ ਟੋਏ ਉੱਤੋਂ ਬੁੜਕਿਆ ਤੇ ਅਸੀਂ ਦੋਵੇਂ ਉਛਲ ਕੇ ਇੱਕ ਦੂਜੇ ਨਾਲ ਟਕਰਾ ਗਏ। ਮੇਰਾ ਖ਼ੂਨ ਤੇਜ਼-ਤੇਜ਼ ਸਕੂਟਰ ਦੇ ਪਹੀਆਂ ਵਾਂਗ ਗਰਦਿਸ਼ ਕਰ ਰਿਹਾ ਸੀਗਾ। ਜਦੋਂ ਅਸੀਂ ਕਰੋਲ ਬਾਗ ਕੋਲ ਦੀ ਲੰਘਣ ਲੱਗੇ ਤਾਂ ਲੀਲਾ ਨੇ ਇੱਕਦਮ ਆਪਣਾ ਮਨ ਬਦਲ ਲਿਆ ਤੇ ਬੋਲੀ, "ਮੈਂ ਆਪਣੇ ਘਰ ਹੀ ਜਾਵਾਂਗੀ, ਤੇਰੇ ਨਾਲ ਚਾਹ ਫਿਰ ਕਦੇ ਕਿਸੇ ਦਿਨ ਪੀ ਲਵਾਂਗੀ।" ਇਹ ਫਿਕਰਾ ਉਸਨੇ ਇਤਨੀ ਉੱਭੜਵਾਹੀ ਦ੍ਰਿੜਤਾ ਨਾਲ ਆਖਿਆ ਕਿ ਮੈਂ ਦੇਖਦਾ ਰਹਿ ਗਿਆ। ਮੈਨੂੰ ਕੋਈ ਗੱਲ ਨਾ ਸੁੱਝੀ। ਮੈਂ ਸਕੂਟਰ ਵਾਲੇ ਨੂੰ ਦੇਵਨਗਰ ਵੱਲ ਚੱਲਣ ਲਈ ਆਖਿਆ। ਲੀਲਾ ਨੇ ਸਕੂਟਰ ਵਿੱਚੋਂ ਉਤਰ ਕੇ ਮੇਰਾ ਧੰਨਵਾਦ ਕੀਤਾ ਤੇ ਕਾਹਲੀ-ਕਾਹਲੀ ਚਲੀ ਗਈ। ਮੈਂ ਸਕੂਟਰ ਵਿੱਚ ਬੈਠ ਕੇ ਇਕੱਲਾ ਹੀ ਆਪਣੇ ਘਰ ਪਹੁੰਚ ਗਿਆ। ਘਰ ਪਹੁੰਚ ਕੇ ਰੋਜ਼ ਵਾਂਗ ਜੰਦਰਾ ਖੋਲ੍ਹਿਆ, ਬੁਰਸ਼ਟ ਨੂੰ ਕਿੱਲੀ ਉੱਤੇ ਟੰਗਿਆ ਤੇ ਦੇਗਚੀ ਵਿੱਚ ਪਾਣੀ ਭਰ ਕੇ ਚੁੱਲ੍ਹੇ ਉੱਤੇ ਰੱਖ ਦਿੱਤਾ। ਥੋੜ੍ਹੇ ਚਿਰ ਲਈ ਮੈਂ ਮੰਜੀ 'ਤੇ ਉਦਾਸ ਲੇਟ ਗਿਆ ਸੀਗਾ। ਦਿਮਾਗ ਵਿੱਚ ਰਹਿ-ਰਹਿ ਕੇ ਲੀਲਾ ਦੀਆਂ ਸ਼ਰਾਰਤੀ ਮੋਟੀਆਂ ਅੱਖਾਂ ਘੁੰਮ ਰਹੀਆਂ ਸਨ ਤੇ ਆਪਣੇ ਆਪ ਉੱਤੇ ਗੁੱਸਾ ਵੀ ਆ ਰਿਹਾ ਸੀਗਾ। ਦੇਗਚੀ ਉਬਲ-ਉਬਲ ਕੇ ਝੱਲੀ ਹੋ ਗਈ ਸੀ ਤੇ ਮੈਂ ਚਾਹ ਬਣਾਈ ਤੇ ਪਿਆਲੇ ਵਿੱਚ ਪਾ ਕੇ ਪੀਣ ਲੱਗਾ, ਪਰ ਅੱਜ ਚਾਹ ਦਾ ਮਜ਼ਾ ਨਾ ਆਇਆ। ਦੂਜੇ ਦਿਨ ਲੀਲਾ ਮੈਨੂੰ ਦਫ਼ਤਰ ਵਿੱਚ ਮਿਲੀ ਤਾਂ ਮੈਂ ਸ਼ਰਾਰਤ ਨਾਲ ਪੁੱਛਿਆ, "ਮੇਰੇ ਘਰ ਦੀ ਚਾਹ ਪੀਣ ਨਹੀਂ ਆਉਣਾ?" ਲੀਲਾ ਨੇ ਉਸੇ ਸ਼ੋਖੀ ਨਾਲ ਆਖਿਆ, "ਜ਼ਰੂਰ ਆਵਾਂਗੀ।" ਇਸ ਪਿੱਛੋਂ ਮੇਰੇ ਤੇ ਲੀਲਾ ਵਿਚਕਾਰ ਅਕਸਰ ਇਹੋ ਚਾਹ ਪੀਣ ਦੀ ਗੱਲ ਹੁੰਦੀ, ਜਿਸ ਨੂੰ ਉਹ ਇਹ ਆਖ ਕੇ ਟਾਲ ਦਿੰਦੀ, "ਜ਼ਰੂਰ ਆਵਾਂਗੀ।" ਉਸ ਦੇ ਇਸ ਜਵਾਬ ਤੋਂ ਮੇਰੇ ਦਿਲ ਵਿੱਚ ਰੜਕ ਸਗੋਂ ਵਧੇਰੇ ਹੋਰ ਹੋ ਗਈ ਸੀਗੀ। ਮੈਂ ਮਨਸੂਬੇ ਬੰਨ੍ਹਦਾ ਤੇ ਵਿਉਂਤਾਂ ਘੜਦਾ, ਕਿਸੇ ਦਿਨ ਇਸ ਸਾਲੀ ਦੀ ਮੜਕ ਜ਼ਰੂਰ ਭੰਨਣੀ ਹੈ।
ਇੱਕ ਦਿਨ ਬਾਰਿਸ਼ ਹੋ ਰਹੀ ਸੀ। ਮੈਂ ਮੌਕਾ ਤਾੜ ਕੇ ਸਕੂਟਰ ਵਾਲਾ ਜਾਲ ਵਿਛਾਇਆ। ਛੁੱਟੀ ਹੋਣ ਤੋਂ ਕੁਝ ਮਿੰਟ ਪਹਿਲਾਂ ਹੀ ਮੈਂ ਦਫ਼ਤਰੋਂ ਨਿਕਲ ਆਇਆ ਤੇ ਸਕੂਟਰ ਨੂੰ ਘੇਰ ਕੇ ਖੜ੍ਹਾ ਗਿਆ ਸੀਗਾ। ਥੋੜ੍ਹੇ ਚਿਰ ਪਿੱਛੋਂ ਹੀ ਬਾਰਿਸ਼ ਤੋਂ ਬਚਣ ਲਈ ਸਿਰ ਉੱਤੇ ਅਖ਼ਬਾਰ ਰੱਖੀ ਲੀਲਾ ਭਿੱਜਦੀ ਹੋਈ ਮੇਰੇ ਕੋਲੋਂ ਲੰਘੀ ਤਾਂ ਮੈਂ ਹਾਕ ਮਾਰ ਲਈ। ਉਹ ਝੱਟ ਸਕੂਟਰ ਵਿੱਚ ਆ ਬੈਠੀ। ਸਕੂਟਰ ਦੌੜਨ ਲੱਗਾ ਤਾਂ ਕਣੀਆਂ ਤੋਂ ਬਚਣ ਲਈ ਅਸੀਂ ਇੱਕ ਦੂਜੇ ਦੇ ਹੋਰ ਨੇੜੇ ਹੋ ਕੇ ਬੈਠੇ। ਮੈਂ ਆਖਿਆ, ਅੱਜ ਚਾਹ ਪੀਣ ਦਾ ਦਿਨ ਹੈ, ਚੱਲ ਮੇਰੇ ਘਰ ਚੱਲੀਏ, ਉੱਥੇ ਚੱਲ ਕੇ ਗਰਮ-ਗਰਮ ਚਾਹ ਪੀਵਾਂਗੇ। ਲੀਲਾ ਬੋਲੀ, ਮਨਜ਼ੂਰ ਹੈ। ਕਰੋਲ ਬਾਗ ਆਇਆ ਤਾਂ ਮੇਰਾ ਦਿਲ ਧੜਕਿਆ, ਪਰ ਅੱਜ ਲੀਲਾ ਨੇ ਮੇਰੇ ਘਰ ਜਾਣ ਦਾ ਫੈਸਲਾ ਕਰ ਲਿਆ ਸੀ। ਮੈਂ ਖੁਸ਼ ਸਾਂ। ਸਕੂਟਰ ਚਿੱਕੜ ਦੇ ਪਾਣੀ ਨਾਲ ਭਰੇ ਟੋਇਆਂ ਵਿੱਚੋਂ ਦੀ ਛਿੱਟੇ ਉਡਾਉਂਦਾ ਛੇਤੀ ਹੀ ਮੇਰੇ ਘਰ ਪਹੁੰਚ ਗਿਆ। ਮੈਂ ਜੰਦਰਾ ਖੋਲ੍ਹਿਆ ਤੇ ਰੋਮਾਂਟਿਕ ਅੰਦਾਜ਼ ਨਾਲ ਝੁਕ ਕੇ ਲੀਲਾ ਨੂੰ ਕਮਰੇ ਵਿੱਚ ਪ੍ਰਵੇਸ਼ ਕਰਨ ਲਈ ਆਖਿਆ। ਉਹ ਕਮਰੇ ਵਿੱਚ ਇਸ ਤਰ੍ਹਾਂ ਦਾਖਲ ਹੋਈ ਜਿਵੇਂ ਉਸ ਨੂੰ ਇਸ ਵਿੱਚ ਪਈ ਹਰ ਚੀਜ਼ ਦਾ ਪਹਿਲਾਂ ਹੀ ਪਤਾ ਹੋਵੇ। ਮੈਂ ਪਿਛਲੀ ਕੰਧ ਵਾਲੀ ਖਿੜਕੀ ਦਾ ਹਰਾ ਪਰਦਾ ਤਾਣ ਦਿੱਤਾ ਸੀਗਾ। ਕਮਰੇ ਵਿੱਚ ਇੱਕ ਪੁਰਾਣੀ ਮੇਜ਼, ਦੋ ਕੁਰਸੀਆਂ ਸਨ ਤੇ ਦੋ ਮੰਜਿਆਂ ਉੱਤੇ ਦੋ ਬਿਸਤਰੇ। ਲੀਲਾ ਨੇ ਪੁੱਛਿਆ, ਦੂਜਾ ਬਿਸਤਰਾ ਕਿਸ ਦਾ ਹੈ? ਮੈਂ ਆਖਿਆ, ਮੇਰੇ ਦੋਸਤ ਦਾ। ਉਸ ਦੀ ਸ਼ਾਮ ਦੀ ਡਿਊਟੀ ਹੈ, ਉਹ ਰਾਤ ਨੂੰ ਦੇਰ ਨਾਲ ਆਉਂਦਾ ਹੈ। ਤਾਂ ਫੇਰ ਤੂੰ ਕਿਸੇ ਸਾਥੀ ਨਾਲ ਰਹਿ ਰਿਹਾ ਏਂ? ਇਹ ਆਖ ਕੇ ਉਹ ਮੁਸਕਰਾਈ ਸੀਗੀ। ਤੇਰੀ ਚੱਪਲੀ ਭਿੱਜ ਗਈ ਏ, ਮੈਂ ਆਖਿਆ। ਇਸ ਨੂੰ ਲਾਹ ਕੇ ਆਰਾਮ ਨਾਲ ਮੰਜੀ ਉੱਤੇ ਬੈਠ ਜਾ। ਇਸ ਮੰਜੀ ਨੂੰ ਹੀ ਗੱਦੇਦਾਰ ਕਾਊਚ ਸਮਝ ਲੈ। ਮੈਂ ਇਤਨੇ ਵਿੱਚ ਚਾਹ ਬਣਾਉਂਦਾ ਹਾਂ। ਉਹ ਚੱਪਲੀ ਲਾਹ ਕੇ ਆਰਾਮ ਨਾਲ ਮੰਜੇ ਉੱਤੇ ਬੈਠ ਗਈ। ਦੋਹਾਂ ਬਿਸਤਰਿਆਂ 'ਤੇ ਦੋਵੇਂ ਸਰ੍ਹਾਣੇ ਜੋੜ ਕੇ ਉਸ ਨੇ ਢੋਅ ਲਗਾ ਲਈ ਸੀ। ਮੈਂ ਰਸੋਈ ਵਿੱਚ ਗਿਆ ਤੇ ਅੱਗ ਬਾਲ ਕੇ ਦੇਗਚੀ ਵਿੱਚ ਪਾਣੀ ਉਬਲਣਾ ਧਰ ਦਿੱਤਾ। ਮੇਰੇ ਸਰੀਰ ਵਿੱਚ ਤਿਤਲੀਆਂ ਉੱਡ ਰਹੀਆਂ ਸਨ ਤੇ ਮੈਂ ਨਿੱਕੇ-ਨਿੱਕੇ ਮਨਸੂਬੇ ਬੰਨ੍ਹ ਰਿਹਾ ਸਾਂ ਕਿ ਕਿਸ ਤਰ੍ਹਾਂ ਮੈਂ ਉਸ ਦੀ ਚੱਪਲੀ ਚੁੱਕ ਕੇ ਚੁੱਲ੍ਹੇ ਉੱਤੇ ਸੁਕਾਵਾਂਗਾ। ਫਿਰ ਮੈਂ ਉਸ ਦੇ ਗਿੱਲੇ ਵਾਲਾਂ ਤੇ ਗੱਲ੍ਹਾਂ ਉੱਤੇ ਡਿੱਗੇ ਪਾਣੀ ਦੇ ਕਤਰਿਆਂ ਨੂੰ ਪੂੰਝਣ ਦੀ ਕੋਸ਼ਿਸ਼ ਕਰਾਂਗਾ। ਫਿਰ ਉਸ ਦੇ ਝੁਮਕਿਆਂ ਨੂੰ ਹੱਥ ਲਾ ਕੇ ਦੇਖਾਂਗਾ ਤੇ ਫਿਰ। ਮੈਂ ਪੈਰਾਂ ਦੀ ਬਿੜਕ ਸੁਣੀ, ਦੇਖਿਆ ਲੀਲਾ ਨੰਗੇ ਪੈਰ ਰਸੋਈ ਵਿੱਚ ਆ ਗਈ ਸੀਗੀ। ਹਾਲੇ ਚਾਹ ਨਹੀਂ ਬਣੀ? ਮੈਨੂੰ ਇਕੱਲੀ ਨੂੰ ਅੰਦਰ ਬਿਠਾ ਰੱਖਿਆ ਏ। ਫਿਰ ਉਸ ਦੀ ਨਜ਼ਰ ਦੇਗਚੀ ਵੱਲ ਗਈ ਤੇ ਉਹ ਬੋਲੀ, ਉਫ਼, ਕਿੰਨੀ ਕਾਲਖ ਜੰਮੀ ਏ ਇਸ ਦੇਗਚੀ ਉੱਤੇ। ਇਉਂ ਲੱਗਦਾ ਹੈ ਜਿਵੇਂ ਸਦੀਆਂ ਤੋਂ ਇਸ ਨੂੰ ਕਦੇ ਕਿਸੇ ਨੇ ਸਾਫ਼ ਨਹੀਂ ਕੀਤਾ। ਮੈਂ ਆਖਿਆ, ਇਸ ਵਿੱਚ ਚਾਹ ਬਹੁਤ ਸਵਾਦ ਬਣਦੀ ਏ, ਪੀਵੇਂਗੀ ਤਾਂ ਯਾਦ ਕਰੇਂਗੀ। ਮੈਂ ਪਟੇਲਾਂ ਪਿਆਲੇ ਮੈਂ ਪਲੇਟਾਂ ਪਿਆਲੇ ਮੇਜ਼ ਉੱਤੇ ਸਜਾ ਦਿੱਤੇ। ਪੀਪੀ ਵਿੱਚੋਂ ਮੱਠੀਆਂ ਕੱਢੀਆਂ ਤੇ ਨਾਲ ਅੰਬ ਦਾ ਅਚਾਰ। ਥੋੜ੍ਹੇ ਚਿਰ ਵਿੱਚ ਮੈਂ ਚਾਹ ਲੈ ਕੇ ਆ ਗਿਆ ਸੀਗਾ। ਲੀਲਾ ਉਸੇ ਤਰ੍ਹਾਂ ਪਸਰ ਕੇ ਮੰਜੇ ਉੱਤੇ ਬੈਠ ਗਈ ਤੇ ਮੈਂ ਕੁਰਸੀ ਉੱਤੇ। ਅਸੀਂ ਦੋਵੇਂ ਚਾਹ ਪੀਣ ਲੱਗੇ ਤਾਂ ਮੇਰਾ ਧਿਆਨ ਲੀਲਾ ਦੇ ਝੁਮਕਿਆਂ ਤੇ ਭਿੱਜੇ ਹੋਏ ਵਾਲਾਂ ਵੱਲ ਲੱਗਿਆ ਸੀ। ਲੀਲਾ ਨੇ ਪਹਿਲਾਂ ਸਾਬਣ ਦੇ ਕਾਰਖਾਨੇ ਦੇ ਬੁੱਢੇ ਖ਼ਜ਼ਾਨਚੀ ਦੀ ਗੱਲ ਛੇੜੀ ਸੀਗੀ, ਫਿਰ ਬਹੂ ਬੇਗਮ ਫਿਲਮ ਦੀ ਤੇ ਫਿਰ ਚਿੜੀਆ ਘਰ ਦੇ ਲੰਗੂਰਾਂ ਦੀ ਤੇ ਅਖ਼ੀਰ ਮੱਠੀਆਂ ਤੇ ਅਚਾਰ ਦੀ ਤਾਰੀਫ਼ ਕਰਨ ਲੱਗੀ ਸੀਗੀ। ਮੈਂ ਇਸ਼ਕ ਦੀਆਂ ਗੱਲਾਂ ਸੋਚ ਰਿਹਾ ਸੀ, ਪਰ ਸਮਝ ਨਹੀਂ ਸੀ ਆਉਂਦੀ ਕਿ ਲੰਗੂਰਾਂ ਤੇ ਮੱਠੀਆਂ ਵਿੱਚੋਂ ਮੁਹੱਬਤ ਦੀ ਗੱਲ ਕਿਵੇਂ ਤੋਰਾਂ ਤੇ ਮੈਂ ਉਸ ਦੇ ਸੁਡੌਲ ਅੰਗਾਂ ਨੂੰ ਤੱਕ ਰਿਹਾ ਸੀਗਾ ਜਿਨ੍ਹਾਂ ਵਿੱਚੋਂ ਸੇਕ ਆਉਂਦਾ ਸੀਗਾ। ਚਾਹ ਦੇ ਤਿੰਨ ਪਿਆਲੇ ਪੀ ਕੇ ਤੇ ਚਾਹ ਮੱਠੀਆਂ ਅਚਾਰ ਖਾ ਕੇ ਉਹ ਇੱਕਦਮ ਬੋਲੀ, ਮੇਰੀਆਂ ਚੱਪਲਾਂ ਸੁੱਕ ਗਈਆਂ ਤਾਂ ਚੁੱਕ ਲਿਆ, ਮੈਂ ਜਾਣਾ ਏ, ਬਹੁਤ ਦੇਰ ਹੋ ਗਈ ਏ। ਰਤਾ ਠਹਿਰ ਜਾ, ਹਾਲੇ ਕੀ ਕਾਹਲੀ ਏ, ਮੈਂ ਆਖਿਆ। ਉਹ ਉੱਠ ਖਲੋਤੀ ਤੇ ਬੋਲੀ, ਨਹੀਂ, ਮੈਨੂੰ ਦੇਰ ਹੋ ਗਈ ਏ, ਕਿੱਥੇ ਮੈਂ ਕਿੱਥੇ ਹੈ ਮੇਰੀ ਚੱਪਲ?
ਉਸ ਦਾ ਇਹ ਰੁੱਖਾ ਜਵਾਬ ਸੁਣ ਕੇ ਮੈਂ ਰਸੋਈ ਵਿੱਚ ਗਿਆ ਅਤੇ ਚੱਪਲ ਲੈ ਆਇਆ ਸੀਗਾ। ਚੱਪਲੀ ਪਹਿਨ ਕੇ ਉਹ ਬੋਲੀ, "ਚਾਹ ਵਾਕਈ ਬਹੁਤ ਸਵਾਦ ਸੀਗੀ, ਸ਼ੁਕਰੀਆ।" ਬਾਰਿਸ਼ ਥੰਮ ਚੁੱਕੀ ਸੀ। ਮੈਂ ਉਸ ਨੂੰ ਛੱਡਣ ਲਈ ਬਾਹਰ ਤੀਕ ਆਇਆ। ਉਸ ਨੇ ਸਾੜ੍ਹੀ ਦੇ ਪੱਲੇ ਨਾਲ ਸਿਰ ਕੱਜ ਲਿਆ ਤੇ ਤੇਜ਼-ਤੇਜ਼ ਕਦਮ ਪੁੱਟਦੀ ਚਲੀ ਗਈ। ਜਦੋਂ ਮੈਂ ਵਾਪਸ ਕਮਰੇ ਵਿੱਚ ਆਇਆ ਤਾਂ ਆਉਂਦੇ ਸਾਰ ਬਿਸਤਰੇ ਉੱਤੇ ਨਿਢਾਲ ਮੂਧੇ ਮੂੰਹ ਢਹਿ ਪਿਆ। ਫਿਰ ਬੇਚੈਨੀ ਨਾਲ ਉੱਠਿਆ ਤੇ ਕਮਰੇ ਵਿੱਚ ਚੱਕਰ ਕੱਟਣ ਲੱਗਾ। ਦਿਲ ਵਿੱਚ ਖਲਬਲੀ ਜਿਹੀ ਮੱਚੀ ਹੋਈ ਸੀਗੀ। ਕਮਰੇ ਵਿੱਚੋਂ ਨਿਕਲ ਕੇ ਰਸੋਈ ਵਿੱਚ ਜਾ ਵੜਿਆ, ਜਿੱਥੇ ਚੁੱਲ੍ਹੇ ਲਾਗੇ ਧੌਂਖੀ ਹੋਈ ਦੇਗਚੀ ਪਈ ਸੀਗੀ। ਮੈਨੂੰ ਦੇਗਚੀ ਉੱਤੇ ਗੁੱਸਾ ਆਇਆ। ਮੈਂ ਇਸ ਨੂੰ ਚੁੱਕ ਕੇ ਵਿਹੜੇ ਵਿੱਚ ਲੈ ਗਿਆ ਤੇ ਰੇਤ ਨਾਲ ਜ਼ੋਰ-ਜ਼ੋਰ ਦੀ ਰਗੜ ਕੇ ਮਾਂਜਣ ਲੱਗਾ।